ਕਦੇ ਦਿੱਲੀ ਕਦੇ ਪਿਸ਼ੌਰ ਤੋਂ ਨਹੀਂ, ਕਦੇ ਟੇਸ਼ਨ ਫੜੇ ਲਾਹੌਰ ਤੋਂ ਨਹੀਂ, ਕਦੇ ਦਿੱਲੀ ਕਦੇ ਪਿਸ਼ੌਰ ਤੋਂ ਨਹੀਂ, ਕਦੇ ਟੇਸ਼ਨ ਫੜੇ ਲਾਹੌਰ ਤੋਂ ਨਹੀਂ, ਕਦੇ ਬੋਲੇ ਤੜਕੇ ਤੜਕੇ ਤੇ ਕਦੇ ਦਿੰਦਾ ਪਿਛਲੇ ਪਹਿਰ ਦੀਆਂ, ਦਾਦੇ ਦਾ ਰੇਡੀਓ ਦੱਸਦਾ ਨੀ ਖਬਰਾਂ ਤੇਰੇ ਸ਼ਹਿਰ ਦੀਆਂ।
ਹੂੰ। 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 ਹੂੰ।
ਕਿ ਤੇਰਾ ਵੈਸਟਰਨ ਕਲਚਰ ਤੇਰਾ ਨਹੀਂ ਜਿਸਮਾਂ ਦੇ ਲੀੜੇ ਖਾਂਦਾ ਏ, ਆਹ ਵੈਸਟਰਨ ਕਲਚਰ ਤੇਰਾ ਨਹੀਂ ਜਿਸਮਾਂ ਦੇ ਲੀੜੇ ਖਾਂਦਾ ਏ, ਪਿੰਡਾਂ 'ਚੋਂ ਸੱਭਿਆਚਾਰ ਕਿਵੇਂ ਤੇ ਵਿਰਸਾ ਮੁੱਕਦਾ ਜਾਂਦਾ ਏ, ਉੱਠ ਗਏ ਸ਼ਰਮ ਦੇ ਪਰਦੇ ਨੇ ਸਿਰ 'ਤੇ ਨਾ ਚੁੰਨੀਆਂ ਠਹਿਰਦੀਆਂ, ਦਾਦੇ ਦਾ ਰੇਡੀਓ ਦੱਸਦਾ ਨੀ ਖਬਰਾਂ ਤੇਰੇ ਸ਼ਹਿਰ ਦੀਆਂ।
ਹੂੰ। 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 ਹੂੰ।
ਕਿ ਨਾ ਭੁੱਲਿਆ ਫੱਟ ਚੁਰਾਸੀ ਦਾ, ਨਾ ਭੁੱਲੀ ਸਾਨੂੰ ਵੰਡ ਕੁੜੇ, ਨਾ ਭੁੱਲਿਆ ਫੱਟ ਚੁਰਾਸੀ ਦਾ, ਨਾ ਭੁੱਲੀ ਸਾਨੂੰ ਵੰਡ ਕੁੜੇ, ਰਵੀਜੀਤ ਤਾਂ ਚੱਕੀ ਫਿਰਦਾ ਏ ਜ਼ਖਮਾਂ ਵਾਲੀ ਪੰਡ ਕੁੜੇ।
ਹੂੰ। ਹੂੰ। ਹੂੰ।
ਕਿ ਮੇਰੇ ਪਿੰਡ 'ਚ ਅੱਗਾਂ ਬਾਲਤੀਆਂ ਲੋਪੋ, ਪਿੰਡ 'ਚ ਅੱਗਾਂ ਬਾਲਤੀਆਂ ਤੇਰੀ ਰਾਜਨੀਤੀ ਨੇ ਵੈਰ ਦੀਆਂ, ਦਾਦੇ ਦਾ ਰੇਡੀਓ ਦੱਸਦਾ ਨੀ ਖਬਰਾਂ ਤੇਰੇ ਸ਼ਹਿਰ ਦੀਆਂ।
ਹੂੰ। ਹੂੰ।
ਤੇ ਇਹ ਨਾ ਗਾਣਾ ਜਦੋਂ ਮੈਂ ਫੇਸਬੁੱਕ 'ਤੇ ਪਾਇਆ ਸੀ ਕਾਫੀ ਟਾਈਮ ਪਹਿਲਾਂ, ਥੱਲੇ ਕਮੈਂਟ ਆਏ, ਵੈਸੇ ਮੈਂ ਪੜ੍ਹਦਾ ਨਹੀਂ ਪਰ ਦੇਖਣਾ ਵੀ ਹੁੰਦਾ, ਕਹਿੰਦੇ ਆਪਦਾ ਤਮਾਸ਼ਾ ਵੀ ਦੇਖਣਾ ਚਾਹੀਦਾ।
ਹੂੰ। ਅੱਛਾ। ਹੂੰ। ਹੂੰ। ਅੱਛਾ।
<laughs> ਤੇ ਉਹ ਚੋਂ ਕੋਈ ਕਿ ਹਰ ਵੀ ਕੁੜੀ ਨੂੰ ਕਿਉਂ ਟਾਰਗੇਟ ਕੀਤਾ, ਕੁੜੀ ਨੂੰ ਹੀ ਕਿਉਂ ਕੀਤਾ, ਦਾਦੇ ਦਾ ਰੇਡੀਓ ਦੱਸਦਾ ਇੰਨੀ ਖਬਰਾਂ ਤੇਰੇ ਸ਼ਹਿਰ ਦੀਆਂ, ਨੀ ਸ਼ਬਦ ਕਿਉਂ ਆਇਆ।
<laughs> ਹੂੰ। ਅੱਛਾ।
ਤੇ ਹੁਣ ਜਿਹੜਾ ਜਿਹੜਾ ਲਿਖਦਾ ਉਹਦੇ ਕੋਲ ਜਵਾਬ ਵੀ ਹੁੰਦੇ ਆ,
ਹਾਂ, ਬਿਲਕੁਲ।
ਹੈ ਨਾ, ਪਤਾ ਹੁੰਦਾ ਵੀ ਆਹ ਸਵਾਲ ਉੱਠੂਗਾ, ਉਹਦੇ answer ਪਹਿਲਾਂ ਪਏ ਹੁੰਦੇ ਆ।
ਜਿਹੜੀ ਉਸ ਵੇਲੇ ਉਹਦੀ <clears throat> ਹੂੰ।
ਤੇ ਮੈਂ ਉਸ ਨੂੰ ਕਮੈਂਟ ਕਰਿਆ, ਮੈਂ ਕਿਹਾ ਇਹ ਨੀ ਸ਼ਬਦ ਰਾਜਨੀਤੀ ਵਾਸਤੇ ਆ,
ਹਾਂ, ਇਹ ਤੁਸੀਂ ਕਿਸੇ ਹੋਰ ਪਾਸੇ ਲੈ
ਤੇ ਕੁੜੀ ਵਾਲੇ ਪਾਸੇ ਰਾਜਨੀਤੀ ਨੂੰ ਕਹਿ ਰਿਹਾ।
ਹਾਂ।
ਰਾਜਨੀਤਿਕ ਰਾਜਨੀਤੀ ਵੈਸੇ ਹੀ ਫੀਮੇਲ ਵਰਡ ਆ ਰਾਜਨੀਤੀ, ਹੈ ਨਾ, ਮੈਂ ਤਾਂ ਉਹਨੂੰ ਕਹਿ ਰਿਹਾ ਕਿਉਂਕਿ ਸਾਰਾ ਕੁਛ ਸ਼ਹਿਰਾਂ 'ਚੋਂ ਹੀ ਆ ਰਿਹਾ।
ਬਿਲਕੁਲ, ਹੂੰ। ਹੂੰ।
ਜਿੰਨਾ ਸਰਕਾਰਾਂ ਮੰਨ ਲਓ ਦਿੱਲੀ ਤੋਂ ਚੱਲ ਰਹੀ, ਸ਼ਹਿਰਾਂ 'ਚੋਂ ਹੀ ਆ ਰਿਹਾ, ਪਿੰਡ ਤਾਂ ਇਹਨਾਂ ਨੇ ਸ਼ਹਿਰਾਂ 'ਚੋਂ ਹੀ ਹੋਏ ਆ ਨਾ, ਸ਼ਹਿਰਾਂ ਨੇ ਨੱਪ ਲਏ ਪਿੰਡ,
ਹਾਂ। ਹੂੰ।
ਬਸ ਸ਼ਹਿਰਾਂ 'ਚੋਂ ਆ ਰਿਹਾ।
ਬਾਕੀ ਜਿਹੜਾ ਜਿੰਨੀ ਡੂੰਘਾਈ ਤੱਕ ਸੋਚਦਾ, ਜਿੰਨੀ ਡੂੰਘਾਈ ਤੱਕ ਉਹਨੇ ਕਿਸੇ ਨੇ ਦੇਖਣਾ ਨਾ, ਉਹਨੇ ਉਸ ਲੈਵਲ 'ਤੇ ਅ, ਕਹਿਣਾ, ਕਿਉਂਕਿ ਤੁਸੀਂ ਭਾਵੇਂ ਜਿੰਨਾ ਮਰਜ਼ੀ, ਵੈਸੇ ਮੈਂ ਸੋਚਦਾ ਨਾ ਵੀ ਜਿੰਨਾ ਮਰਜ਼ੀ ਚੰਗਾ ਵੀ ਲਿਖ ਲਓ, ਉਹ ਕਿਸੇ ਨਾ ਕਿਸੇ ਨੂੰ ਚੰਗਾ ਨਹੀਂ ਲੱਗਣਾ।
ਜੀ ਜੀ ਜੀ
ਅੱਛਾ, ਤੁਸੀਂ ਸਾਰਿਆਂ ਨੂੰ ਖੁਸ਼ ਕਰਨ ਲਈ ਨਹੀਂ ਲਿਖਦੇ ਨਾਲੇ ਜਾਂ ਗਾਉਂਦੇ ਜਾਂ ਅਸੀਂ ਬੋਲਦੇ।
ਨਹੀਂ ਨਹੀਂ, ਕਈ ਕਈ ਇੱਦਾਂ ਦੇ ਹੁੰਦੇ ਉਹ ਸਿਰਫ ਆਪਦੇ ਲਈ ਹੁੰਦੇ ਆ।
ਹੂੰ।
ਕਈ ਗੀਤ ਹਾਂ ਹੁੰਦੇ ਵੀ ਲੋਕਾਂ ਲਈ ਹੁੰਦੇ ਆ, ਕਈ ਸਿਰਫ ਆਪਦੇ ਲਈ ਹੁੰਦੇ ਆ। ਕਿ ਇੱਕ ਲਿਖਿਆ ਕਿ ਸੂਰਜ ਨੂੰ ਕਿਹਨੇ ਦੱਸ ਇੱਕ ਥਾਂ ਖੜਾਇਆ ਤੇ ਧਰਤੀ ਨੂੰ ਹਵਾ 'ਚ ਘੁਮਾਵੇ ਦੱਸ ਕੌਣ, ਕਿਹਨੇ ਕਿਤੋਂ ਤਾਰਿਆਂ ਦੀ ਮਾਲਾ ਬਣਵਾਈ, ਚੰਨ ਪਿੱਛੇ ਚਾਨਣੀ ਲਗਾਵੇ ਦੱਸ ਕੌਣ,
ਹੂੰ। ਹਾਂ। ਹੂੰ। ਹੂੰ। ਹਾਂ।
ਕਿ ਮਿੱਟੀ ਥੱਲੇ ਦੱਬਿਆਂ 'ਚ ਜਾਨ ਕੌਣ ਪਾਉਂਦਾ, ਹਰੀ ਟਾਹਣੀ ਉੱਤੇ ਲਾਲ ਫੁੱਲ ਲਾਵੇ ਦੱਸ ਕੌਣ,
ਹੂੰ। ਹੂੰ।
ਕਿ ਫੁੱਲਾਂ ਵਿੱਚੋਂ ਦੱਸ ਕਿਵੇਂ ਕੱਢੀਦਾ ਏ ਸ਼ਹਿਦ, ਮਧੂ ਮੱਖੀਆਂ ਨੂੰ ਇਹ ਸਿਖਾਵੇ ਦੱਸ ਕੌਣ।
ਹੂੰ। ਹੂੰ। ਸੱਚੀ ਗੱਲ ਹੈ।
ਵੀ ਇੱਦਾਂ ਦਾ ਲਿਖਣਾ ਮੈਨੂੰ ਬਹੁਤ ਪਸੰਦ ਆ, ਵੀ ਕੋਈ ਵੱਡੀ ਗੱਲ ਕਰੋ, ਛੋਟੀ ਗੱਲ ਵੀ ਔਖਾ ਲਿਖਣਾ ਸੌਖਾ ਲੱਗਦਾ, ਸੌਖਾ ਲਿਖਣਾ ਔਖਾ ਲੱਗਦਾ।
ਹਾਂ। ਹਾਂ।
ਜਿਵੇਂ ਆਹ ਹੁਣ ਚੱਲ ਰਹੇ ਆ, ਮੈਨੂੰ ਮੇਰੇ ਨਾਲ ਦੇ ਕਹਿ ਦਿੰਦੇ ਆ ਚੱਜ ਦਾ ਲਿਖਿਆ ਕਰ।
ਹੂੰ। ਉਹ ਹਾਂ, ਵੀ ਅੱਜ ਕੱਲ੍ਹ ਜਿਵੇਂ ਨਹੀਂ ਉਹ ਕਹਿੰਦੇ ਵੀ ਮਾਰ ਧਾੜ ਜਿਹੇ ਵਾਲੇ ਹੈ ਨਾ।
ਹਾਂ ਵੀ ਜਿਵੇਂ ਅੱਜ ਕੱਲ੍ਹ ਉਹ ਲਿਖਿਆ, ਮੈਂ ਹੁਣ ਕਿਵੇਂ ਦੱਸਾਂ ਵੀ ਚੱਜ ਦਾ ਕੀ ਹੁੰਦਾ। ਹਰੇਕ ਬੰਦੇ ਦਾ ਆਪਣਾ ਆਪਣਾ ਟੇਸਟ ਆ, ਉਹਨੇ ਉੱਦਾਂ ਹੀ ਲਿਖਣਾ, ਉੱਦਾਂ ਹੀ ਸੁਣਨਾ, ਜਿੱਦਾਂ ਤੁਹਾਨੂੰ ਪਸੰਦ ਤੁਸੀਂ ਉਹੀ ਸੁਣੋਗੇ, ਤੁਸੀਂ ਹੋਰ ਨਹੀਂ ਸੁਣਦੇ।
ਹੂੰ। ਹਾਂ।
ਜੇ ਹੁਣ ਮੰਨ ਲਓ ਹੁਣ ਜਿਹੜਾ ਯੂਥ ਆ, ਇਹ ਹੁਣ ਹਥਿਆਰਾਂ ਵਾਲੇ ਹੋ ਗਏ ਜਾਂ ਕੁਛ ਵੀ ਗਾਣੇ ਸੁਣਦੇ ਆ, ਇਹਦਾ ਮਤਲਬ ਇਹ ਥੋੜ੍ਹਾ ਵੀ ਜਗਜੀਤ ਸਿੰਘ ਨੂੰ ਕੋਈ ਸੁਣਦਾ ਨਹੀਂ, ਸਰਤਾਜ ਨੂੰ ਕੋਈ ਸੁਣਦਾ ਨਹੀਂ, ਗੁਰਦਾਸ ਮਾਨ ਨੂੰ ਕੋਈ ਸੁਣਦਾ ਨਹੀਂ, ਉਹ ਤਾਂ ਪੀਕ 'ਤੇ ਹੀ ਆ।
ਜੀ। ਹੂੰ। ਹਾਂ। ਬਿਲਕੁਲ। ਹੂੰ। ਹੂੰ।
ਇਹ ਜਿਹੜੇ ਗਾਣੇ ਹੁੰਦੇ ਮੌਸਮੀ ਹੁੰਦੇ ਆ, ਉਹਨਾਂ ਨੇ ਰੁੱਤਾਂ ਲਿਖੀਆਂ ਹੋਈਆਂ,
ਹੂੰ। ਹੂੰ। ਫ਼ਰਕ ਆ ਨਾ ਮੌਸਮ ਤੇ ਰੁੱਤਾਂ ਦੇ ਵਿੱਚ ਫਿਰ।
ਫਰਕ ਆ। ਹਾਂ, ਹੁਣ ਮੌਸਮ ਦਾ ਕੀ ਹੈ, ਬਿੰਦ ਕੁ ਨੂੰ ਬੱਦਲ ਹੋ ਜਾਣੇ ਆ, ਧੁੱਪ ਨਿਕਲ ਆਉਣੀ ਆ। ਇਹ ਤੇ ਇਹ ਗਾਣੇ ਉੱਦਾਂ ਦੇ ਹੁੰਦੇ ਆ, ਦੋ ਦਿਨ ਚੱਲੇ, ਤੀਜੇ ਦਿਨ ਥੱਲੇ।
ਹੂੰ। ਹੂੰ। ਹਾਂ।
ਜਿਹੜੇ ਜਿਹੜੇ ਵੱਡੇ ਜਿੰਨੇ ਵੀ ਰਾਈਟਰ ਆ ਜਾਂ ਇਹ ਸਮੇਂ ਤੋਂ ਬਹੁਤ ਐਡਵਾਂਸ ਆ। ਇੱਕ ਮੈਨੂੰ ਇਹ ਬ- ਬੜੀ ਲੱਗਦੀ ਹੁੰਦੀ ਆ ਵੀ ਯਾਰ ਕਿਵੇਂ ਹੋ ਜਾਂਦਾ, ਜਿਹੜਾ ਸ਼ਾਇਰ ਹੁੰਦਾ ਇਹ ਵੀ ਫਕੀਰਾਂ ਵਰਗਾ ਹੀ ਹੁੰਦਾ।
ਹੂੰ। ਇਹ
ਜਿਵੇਂ ਫਕੀਰ ਦੀ ਸਮਝ ਨਹੀਂ ਆਉਂਦੀ, ਸਮੇਂ ਤੋਂ ਪਹਿਲਾਂ ਗੱਲ ਕਰ ਜਾਣੀ।
ਹੂੰ। ਹਾਂ। ਬਿਲਕੁਲ, ਬਿਲਕੁਲ। ਹੂੰ।
ਹੁਣ ਦੇਖੋ ਗੁਰਦਾਸ ਮਾਨ ਸਾਹਿਬ ਦਾ ਕਿੰਨਾ ਟਾਈਮ ਪਹਿਲਾਂ ਗੀਤ ਆਇਆ ਸੀ ਵੀ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਉਹ ਜੇ ਅੱਜ ਵੀ ਕਹਾਂਗੇ ਨਾ, ਅੱਜ ਵੀ ਫਿਊਚਰ ਵਾਲਾ ਗੀਤ ਆ ਉਹ, ਕੀ ਬਣੂ ਦੁਨੀਆ ਦਾ।
ਹਾਂ। ਹਾਂ।
ਕਿੰਨਾ ਟਾਈਮ ਪਹਿਲਾਂ ਉਹਨੇ ਲਿ- ਲਿਖਿਆ ਅਤੇ ਕਿੰਨਾ ਟਾਈਮ ਪਹਿਲਾਂ ਉਹਨੇ ਦਿਮਾਗ 'ਚ ਚੱਲਦਾ ਹੋਊਗਾ।
ਹੂੰ।
ਅੱਜ ਵੀ ਉਹ ਗੀਤ ਫਰੈਸ਼ ਪਿਆ ਵੀ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਹੂੰ। ਆਪਾਂ ਸਹਿਜ ਸੁਭਾਅ ਕਈ ਵਾਰ ਗੱਲ 'ਚ ਕਹਿ ਰਹੇ ਹਾਂ ਯਾਰ ਕੀ ਬਣੂ ਦੁਨੀਆ ਦਾ, ਹੈ ਨਾ?
ਹਾਂ, ਕੀ ਬਣੂ ਦੁਨੀਆ ਦਾ,
ਜਦੋਂ ਕੋਈ ਮਾੜਾ ਕੁਛ ਇੱਦਾਂ ਦਾ ਹੁੰਦਾ ਨਾ, ਅਸੀਂ ਜਦੇ ਕਹਿ ਦਿੰਦੇ ਹਾਂ ਯਾਰ ਕੀ ਬਣੂ, ਹੈ ਨਾ?
ਹਾਂ ਕੀ ਬਣੂ, ਹਾਂ
ਅਤੇ ਉਹੀ ਗੱਲਾਂ ਨਿਕਲ ਕੇ ਜਿਹੜੀਆਂ ਜਦੋਂ ਸਾਹਮਣੇ ਸਾਡੇ ਸ਼ੀਸ਼ਾ ਬਣ ਕੇ ਆਉਂਦੀਆਂ ਨਾ, ਫਿਰ ਸਾਨੂੰ ਪਤਾ ਲੱਗਦਾ ਵੀ ਕਿ ਇਹ ਤਾਂ ਬਹੁਤ ਰਿਐਲਿਟੀ ਹੈਗੀ ਆ।
ਬਿਲਕੁਲ।
ਕਈ ਜਿਵੇਂ ਅਸੀਂ ਸਰਤਾਜ 'ਤੇ ਵੀ ਦੇਖਦੇ ਹਾਂ ਨਾ, ਸੁਣਦੇ ਹਾਂ, ਅਤੇ ਜ ਜਿਹੜੇ ਕਿੱਦਾਂ ਸ਼ਬਦ ਪਰੋਏ ਹੁੰਦੇ ਆ ਅਤੇ ਫਿਰ ਗੱਲ ਬਣਾਈ ਜਾਂਦੀ ਆ ਨਾ, ਚਾਹੇ ਉਹ ਰੁੱਖਾਂ ਦੀ ਗੱਲ ਆ, ਧਰਤੀ ਦੀ, ਗੁਰੂਆਂ ਦੀ, ਕਿੰਨੀ ਹਰ ਇੱਕ ਚੀਜ਼ 'ਤੇ ਐਂ ਲੱਗਦਾ ਵੀ ਯਾਰ ਇਹ ਤਾਂ ਇੰਨਾ ਸੋਹਣਾ ਲਿਖਿਆ ਹੈ ਕਿ ਬਸ ਸੁਣੀ ਜਾਈਏ ਇਹਨੂੰ।
ਜੀ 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 ਮੈਂ ਬਹੁਤ ਸੁਣਦਾ ਜੀ ਉਹਨਾਂ ਨੂੰ। ਹੂੰ
ਹੁਣ ਇੱਦਾਂ ਦੀ ਵਰਡਿੰਗ ਨਾ ਜਿਹੜੀ ਸਿਆਣਪ ਵਾਲੀ, ਮੈਚੁਰਿਟੀ ਵਾਲੀ ਘੱਟ ਹੈਗੀ ਆ।
ਘੱਟ ਆ ਜੀ।
ਅੱਜ ਕੱਲ੍ਹ ਜਿਹੜੇ ਯੂਥ ਹੈਗਾ ਉਹ।
ਨਹੀਂ, ਹੌਲੀ ਹੌਲੀ ਆ ਹੀ ਜਾਣਾ ਜੀ ਇਹਨਾਂ ਨੇ। ਤੁਸੀਂ ਅੱਗੇ ਜਿਵੇਂ ਗੱਲ ਕਰਦੇ ਸੀ, ਜਦੋਂ ਬੰਦਾ ਚਾਲੀ ਤੋਂ ਪਲੱਸ ਹੋ ਜਾਂਦਾ ਵਾ, ਉਹ ਫਿਰ ਸਕੂਨ ਭਾਲਦਾ, ਫਿਰ ਸਕੂਨ ਲੱਭਣ ਲੱਗਦਾ, ਫਿਰ ਕਹਿੰਦਾ ਯਾਰ ਫਿਰ ਹਥਿਆਰਾਂ ਤੋਂ ਵੀ ਵੀ ਇਹਨਾਂ ਤੋਂ ਬਚਤ ਹੀ ਚੰਗੀ ਹੈ।
ਹੂੰ। ਹਾਂ, ਹਾਂ। ਹੂੰ। ਹੂੰ।
ਬੇਸ਼ੱਕ ਹੁਣ ਬੜੇ ਕਲਾਕਾਰਾਂ ਨੇ ਗਾਏ ਵੀ ਆ, ਹੁਣ ਉਹ ਕਹਿੰਦੇ ਵੀ ਨਹੀਂ ਇੱਧਰੋਂ ਹਟ ਜਾਓ,
ਹੂੰ।